ਦਿਲ ਹਾਂ ਕੀ ਹੋਣ ਡਿਆ ਵਾ? ਆ ਕੈਂਚੀ ਫੜੀ ਆ, ਜੇ ਵੱਜ ਗਈ ਤੇ ਫੇਰ? ਆ ਕਿੱਲ ਵੀ ਲਾਗੇ ਰੱਖਿਆ ਵਾ।
ਕਵਲ ਪੁੱਤ, ਖੇਡਣ ਦੇ, ਨਿਆਣਾ ਖੇਡਦਾ ਹੀ ਹੁੰਦਾ ਵਾ, ਕਰਨ ਦੇ ਜੋ ਕਰਦਾ। ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ ਪੁੱਤ ਮੇਰਾ।
ਮੰਮੀ, ਕੈਂਚੀ ਫੜੀ ਹੱਥ 'ਚ, ਵੱਜ ਗਈ ਤੇ ਫੇਰ ਕਿੱਧਰ ਲੈ ਕੇ ਜਾਣਾ ਵਾ?
ਨਹੀਂ ਮਰਵਾਉਂਦਾ ਕੋਈ ਨਹੀਂ, ਖੇਡਣ ਦੇ ਉਹਨੂੰ।
ਹਾਂਜੀ।
ਮੇਰੇ ਪੁੱਤ, ਇੱਕ ਗੱਲ ਸੁਣ, ਤੇਰੇ ਨਾਲ ਮੈਂ ਗੱਲ ਕਰਨੀ ਇੱਕ।
ਦੱਸੋ।
ਮੈਂ ਤਾਂ ਨਹੀਂ, ਕੱਲ ਤੇਰਾ ਕਿੰਨੀ ਮੰਦੀ ਹਾਲਤ ਹੋਈ ਸੀ, ਜੇ ਤੈਨੂੰ ਕੁਛ ਹੋ ਜਾਂਦਾ ਤੇ ਫਿਰ ਇੱਥੇ ਕੀ ਬਣਨਾ ਸੀਗਾ? ਤੇ ਮੈਂ ਤੇ ਆਨੀ ਤੇਰਾ ਦੂਜਾ ਵਿਆਹ ਨਾ ਕਰ ਦਈਏ।
ਮੰਮੀ, ਇਹ ਕੀ ਗੱਲ ਕਹਿਣ ਡਏ ਹੋ? ਤੁਹਾਡਾ ਦਿਮਾਗ ਠੀਕ ਆ?
ਇਹ ਪੁੱਤ ਮੈਂ ਸਹੀ ਕਹਿਣ ਡਈ ਆ। ਜੇ ਤੈਨੂੰ ਕੱਲ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ? ਉਹਨੂੰ ਪੂੰਗ ਜੇ ਨੂੰ ਤੇਰੇ ਨੂੰ ਕੌਣ ਸਾਂਭੂਗਾ? ਉਹਦੇ ਵੱਲ ਵੀ ਵੇਖ ਨਾ ਕੁਛ ਤੂੰ।
ਇਹ ਤੋਂ ਚੰਗਾ ਤਾਂ ਤੁਸੀਂ ਮੈਨੂੰ ਮਰਨ ਦਿੰਦੇ, ਨਾਲੇ ਤੁਹਾਡੀ ਵੀ ਟੈਨਸ਼ਨ ਮੁੱਕ ਜਾਂਦੀ ਵੀ।
ਮਰਨ ਪੁੱਤ ਮੈਂ ਕਿੱਦਾਂ ਦਿੰਦੀ? ਮੈਨੂੰ ਫਿਰ ਜ਼ਿਆਦਾ ਟੈਨਸ਼ਨ ਪੈਣੀ ਸੀ। ਉਹ ਕਿੰਨੇ ਸਾਂਭਣਾ ਸੀਗਾ ਪੁੰਗ ਜਿਹਾ?
ਮੇਰਾ ਤਾਂ ਇਰਾਦਾ ਮੰਮੀ ਉਹਨੂੰ ਵੀ ਨਾਲ ਲੈ ਜਾ ਤੇ ਇੱਕ ਵਾਰੀ ਨਾ ਸੱਚੀ ਮਾਰੀ ਜਾਵਾਂ ਨਾ, ਤੇ ਫੇਰ ਤੁਹਾਨੂੰ ਪਤਾ ਲੱਗੇ ਵੀ, ਨਾਲੇ ਤੁਹਾਡਾ ਬੋਝ ਲੱਥ ਜੇ ਵੀ।
ਪੁੱਤ ਨਹੀਂ ਨਾ, ਇਹ ਕੰਮ ਨਹੀਂ ਨਾ ਹੁੰਦਾ। ਇਹ ਤੂੰ ਕਿੱਦਾਂ ਕਰੇਂਗੀ? ਮੈਨੂੰ ਪੁੱਛ ਕੇ ਵੇਖ ਨਾ, ਮੇਰੇ ਦਿਲ ਤੇ ਕੀ ਬੀਤਦੀਆਂ ਜਦੋਂ ਤੂੰ ਇੰਨੀ ਗੱਲ ਕਰਦੀ ਆ।
ਆ ਵਿਆਹ ਦਾ ਖਿਆਲ ਨਾ ਆਪਣੇ ਮਨ ਚੋਂ ਕੱਢ ਦੋ। ਤੇਰੇ ਵਿਆਹ ਕਰਨਾ ਮੇਰੇ ਲਈ ਸੌਖਾ ਵਾ? ਮੈਂ ਵਿਆਹ ਨਹੀਂ ਕਰਨਾ ਵੀ।
ਪੁੱਤ ਸੌਖੀ ਰਹੇਂਗੀ, ਕਿਤੇ ਸੁੱਖ ਦੀ ਰੋਟੀ ਖਾਏਂਗੀ, ਉਹਦੀ ਵੀ ਨਿਆਣੇ ਵਿਚਾਰੇ ਦੀ ਕਿਤੇ ਜ਼ਿੰਦਗੀ ਬਣ ਜੂਗੀ। ਇੱਥੇ ਕਿੱਥੇ ਤੂੰ ਧੱਕੇ ਖਾਏਂਗੀ ਤੇ ਮੈਂ ਵੀ ਵੇਂਹਦੀ ਰਹੂੰ ਤੇਰੇ ਧੱਕੇ।
ਮਾਂ ਮੇਰੀਏ, ਕਿਹੜੇ ਸੁੱਖ ਦੀ ਗੱਲ ਕਰਨ ਡਈ ਆ, ਜਿਹੜਾ ਤੇਰੇ ਧੀ ਦੇ ਕਰਮਾਂ 'ਚ ਰੱਬ ਨੇ ਲਿਖਿਆ ਹੀ ਨਹੀਂ ਆ? ਮੇਰੀ ਗੱਲ ਸੁਣ, ਪਹਿਲਾਂ ਤੁਸੀਂ ਮੇਰਾ ਵਿਆਹ ਕੀਤਾ ਤੇ ਉੱਥੋਂ ਮੈਨੂੰ ਸੁੱਖ ਨਹੀਂ ਮਿਲਿਆ, ਫਿਰ ਦੋਹਰੇ ਕੀਤਾ, ਉਹ ਵੀ ਮੈਂ ਮੰਨਦੀ ਨਹੀਂ, ਤੁਹਾਡੇ ਕਹਿਣ ਤੇ ਮੈਂ ਕਰਵਾ ਲਿਆ। ਉੱਥੋਂ ਕਿੰਨਾ ਕੁ ਸੁੱਖ ਮਿਲਿਆ? ਉੱਥੋਂ ਤੇ ਮੈਂ ਛਿੱਤਰ ਖਾਂਦੀ ਰਹੀ ਤੇ ਤੁਸੀਂ ਇੱਥੇ ਲੈ ਆਂਦਾ ਮੈਨੂੰ, ਹੈਂ? ਬਾਅਦ ਵਿੱਚ ਵੇਖ ਕੀ ਹੋਇਆ। ਹੁਣ ਮੈਂ ਇੱਥੇ ਧੱਕੇ ਖਾਣ ਡਈ ਆ, ਇੱਥੇ ਮੇਰੀ ਭਰਜਾਈ ਨਹੀਂ ਮੈਨੂੰ ਜੀਣ ਦੇਣ ਡਈ, ਉਹਨੇ ਕਿੰਨਾ ਕੁ ਮੈਨੂੰ ਸੁੱਖ ਦੇਤਾ ਵਾ, ਤੇ ਅਜੇ ਵੀ ਤੁਸੀਂ ਸੁੱਖ ਦੀ ਗੱਲਾਂ ਕਰਨ ਡਏ ਹੋ।
ਇਹੋ ਤੇ ਪੁੱਤ ਮੈਂ ਤੈਨੂੰ ਸਮਝਾਉਣ ਡਈ, ਮੈਂ ਵੀ ਸਾਥ ਦੇਣ ਡਈ, ਭਰਾ ਤੇਰਾ ਵੀ ਸਾਥ ਦੇਣ ਡਿਆ। ਹੁਣ ਤੇਰੀ ਭਰਜਾਈ ਨਹੀਂ ਸਾਥ ਦਿੰਦੀ। ਮੈਂ ਤੇ ਇਹੋ ਹੀ ਆਨੀ ਵੀ ਨਾ ਉਹਦੇ ਵਿਚਾਰੇ ਜ਼ਿੰਦਗੀ ਬਣ ਜੂਗੀ, ਉਹਦੇ ਨਾਲ ਦਰ ਦਰ ਦੇ ਧੱਕੇ ਖਾਊਗਾ। ਤੇ ਤੂੰ ਆਪਣਾ ਸੋਚ ਲੈ ਆਪਣੇ ਦਿਮਾਗ ਦੇ ਨਾਲ।
ਮੰਮੀ, ਦਿਮਾਗ ਨਾਲ ਕੀ ਸੋਚਾਂ? ਤੁਹਾਡਾ ਕੀ ਇਰਾਦਾ ਵਾ ਕਿ ਤੀਜੇ ਥਾਂ ਵਾਲਾ ਮੈਨੂੰ ਰਾਣੀ ਬਣਾ ਕੇ ਰੱਖੂਗਾ? ਉਹਨੇ ਵੀ ਮੈਨੂੰ ਮਿਹਣੇ ਹੀ ਦੇਣੇ ਆ। ਉਹਨੇ ਕਹਿਣਾ ਵਾ, ਜਿਹੜੀ ਦੋ ਥਾਵਾਂ ਤੋਂ ਨਹੀਂ ਵਸ ਕੇ ਆਈ, ਉਹ ਤੀਜੇ ਥਾਂ ਤੇ ਕੀ ਵਸੂਗੀ? ਅਗਲੇ ਨੇ ਮੈਨੂੰ ਇਹੋ ਮਿਹਣੇ ਦੇ ਦੇ ਕੇ ਮਾਰ ਦੇਣਾ ਵਾ। ਤੇ ਮੇਰੀ ਗੱਲ ਸੁਣੋ, ਮੈਂ ਇਹ ਵਿਆਹ ਨਹੀਂ ਕਰਾਉਣਾ ਵੀ ਹੁਣ।
ਤੇ ਨਹੀਂ, ਇੱਥੇ ਤੇਰੀ ਭਰਜਾਈ ਕਿੱਦਾਂ ਤੈਨੂੰ ਮਿਹਣੇ ਦਿੰਦੀ ਆ, ਮੇਥੋਂ ਨਹੀਂ ਸੁਣੇ ਜਾਂਦੇ।
ਕੀ ਭਰਜਾਈ ਕਰ ਲੂਗੀ ਮੰਮੀ? ਜੇ ਨਹੀਂ ਭਰਜਾਈ ਮੈਨੂੰ ਇੱਥੇ ਰੱਖਦੀ ਨਾ, ਤੇ ਮੈਂ ਏਦਾਂ ਕਰਦੀ ਆ, ਮੈਂ ਆਪਣਾ ਬੱਚਾ ਲੈ ਕੇ ਨਾ ਕਿਤੇ ਚੱਲ ਜਾਂਦੀ ਆ, ਦਿਹਾੜੀ ਡੱਪਾ ਕਰ ਲਾਂਗੀ, ਕਿਸੇ ਦਾ ਗੋਹਾ ਕੂੜਾ ਚੁੱਕ ਲਾਂਗੀ, ਕਿਸੇ ਸਕੂਲ 'ਚ ਮਾੜੀ ਮੋਟੀ ਲੱਗ ਜਾਂਗੀ, ਚਪਰਾਸੀ ਦੀ ਨੌਕਰੀ ਕਰ ਲਾਂਗੀ ਤੇ ਆਪਣਾ ਨਿਆਣਾ ਪੜ੍ਹਾ ਲਾਂਗੀ, ਪਰ ਤੁਹਾਡੇ ਦਰ ਤੇ ਨਹੀਂ ਆਉਂਗੀ।
ਹਾਏ ਰੱਬਾ, ਇਹ ਤੇ ਕੁੜੀ ਨੇ ਮੇਰੀ ਮੰਨੀ ਸੁਣੀ ਨੀ ਗੀ, ਨਾ ਭਰਜਾਈ ਰੱਖ ਕੇ ਖੁਸ਼ ਹੈਗੀ ਉਹਨੂੰ। ਕੀ ਕਰਾਂ, ਮੈਂ ਤਾਂ ਲੱਕੋਂ ਫਾਹੇ ਆ ਗਈ ਆ।
ਮੰਮਾ, ਕੀ ਕਰਨ ਡੇ? ਦਾਦੀ ਕੋਲ ਚੱਲੇ?
ਚੱਲੇ ਢੱਠੇ ਖੂਹ 'ਚ।
ਕਬਲ, ਇਹ ਕੀ ਕਰਨਾ ਈ ਪੁੱਤ ਤੂੰ?
ਮੰਮੀ, ਮੈਂ ਜੋ ਮਰਜ਼ੀ ਕਰਾਂ, ਮੈਂ ਜਿੱਥੇ ਮਰਜ਼ੀ ਜਾਵਾਂ, ਠੀਕ ਆ ਨਾ? ਮੈਨੂੰ ਜਾ ਲੈਣ ਦਿਓ।
ਕਬਲ, ਨਾ ਮੈਨੂੰ ਸਤਾ।
ਮੇਰੀ ਗੱਲ ਸੁਣੋ ਮੰਮੀ, ਜਦੋਂ ਮੇਰੀ ਇੱਥੇ ਜਗ੍ਹਾ ਹੀ ਹੈ ਨਹੀਂ ਤੇ ਫਿਰ ਮੈਂ ਕੀ ਕਰਨਾ ਇੱਥੇ?
ਨਾ ਤਾਂ ਕਰੋ ਮੈਨੂੰ ਦੁਖੀ ਇੰਨਾ। ਜਗ੍ਹਾ ਹੈਗੀ ਤੇਰੇ ਵਾਸਤੇ, ਸਭ ਕੁਝ ਹੈਗਾ ਵਾ ਇੱਥੇ।
ਨਹੀਂ, ਮੈਂ ਇੱਥੇ ਮਿਹਣੇ ਥੋੜਾ ਸੁਣਨੇ ਆ।
ਕਿੱਥੇ ਜਾਏਂਗੀ, ਦੱਸ ਮੈਨੂੰ?
ਮੰਮੀ, ਰੋਜ਼ ਦਿਹਾੜੀ ਤੇ ਮੈਂ ਮਿਹਣੇ ਸੁਣਦੀ ਰਹਿੰਦੀ ਆ। ਕਦੀ ਤੁਸੀਂ ਵੀ ਮੈਨੂੰ ਇਹੋ ਗੱਲ ਕਹਿੰਦੇ, ਭਾਬੀ ਤੇਰੀ ਆਹ ਕਰਦੀ ਆ, ਉਹ ਕਰਦੀ ਆ। ਇਹ ਤੋਂ ਚੰਗਾ ਮੈਂ ਚਲੀ ਜਾਵਾਂ ਨਾ ਕਿਤੇ। ਠੀਕ ਆ, ਚੱਲਾਂ।
ਪੁੱਤ, ਮੇਰੀ ਗੱਲ ਤੇ ਸੁਣ, ਕਿੱਥੇ ਚੱਲੀ ਆ? ਇੱਧਰ ਆ ਪੁੱਤ, ਮੇਰੀ ਗੱਲ ਸੁਣ, ਕਿੱਥੇ ਚੱਲੇ ਆ? ਕਬਲ।
ਛੱਡ ਦੇ ਮੰਮੀ।
ਮੈਂ ਗੱਲ ਤੇ ਸੁਣ ਇੱਕ ਮਿੰਟ।
ਮੰਮੀ, ਮੇਰੀ ਗੱਲ ਸੁਣ, ਛੱਡ ਦੇ ਤੂੰ ਬਸ, ਅਸੀਂ ਜਿੱਥੇ ਮਰਜ਼ੀ ਜਾਈਏ ਵੀ।
ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਮੇਰੀ ਸੁਣ ਲੈ, ਫੇਰ ਚੱਲ ਜੀ।
ਮੈਂ ਕੀ ਗੱਲ ਸੁਣਨੀ?
ਫੇਰ ਨੀ ਮੈਂ ਕੁੱਖ ਵੀ ਆਂਦੀ ਤੈਨੂੰ।
ਮੇਰੀ ਗੱਲ ਸੁਣ, ਮੈਨੂੰ ਛੱਡ ਦੇ, ਮੈਨੂੰ ਜਾ ਲੈਣ ਦੇ ਵੀ।
ਨਹੀਂ।
ਭੈਣ, ਕਿੱਥੇ ਚੱਲੀ ਆ?
ਮੈਂ ਜਿੱਥੇ ਮਰਜ਼ੀ ਵੀਰ ਜਾਵਾਂ ਵੀ, ਅੱਜ ਤੋਂ ਬਾਅਦ ਤੁਸੀਂ ਮੇਰੇ ਮਗਰ ਨਹੀਂ ਆਉਣਾ ਵੀ। ਨਾ ਮੈਂ ਘਰ ਵੱਲ ਵੇਖਾਂਗੀ, ਨਾ ਤੁਸੀਂ ਮੇਰੇ ਵੱਲ ਵੇਖੋ ਵੀ ਮੈਂ ਕਿੱਥੇ ਚੱਲੀ ਆ।
ਹੋਇਆ ਕੀ ਇਸ ਜਾਣੇ?
ਹੋਣਾ ਕੀ ਆ, ਹਰ ਗੱਲ ਤੇ ਹੁਣ ਮੰਮੀ ਕਹਿੰਦੀ ਤੀਜਾ ਵਿਆਹ ਕਰ ਲਾ, ਉਹ ਮੇਰੇ ਲਈ ਸੌਖਾ ਵਾ?
ਮੈਂ ਤੇ ਇਹੋ ਆਖਿਆ ਤੀਜਾ ਵਿਆਹ ਕਰ ਲਾ, ਚਲੋ ਮੇਰੀ ਵੀ ਕਿਤੇ ਜਾਨ ਸੌਖੀ ਹੋ ਜੂ, ਤੇਰੀ ਵੀ ਸੌਖੀ ਹੋ ਜੂ। ਪਤਾ ਉਹ ਨਹੀਂ ਤੇ ਟਿਕਣ ਤੇ ਦਿੰਦੀ ਨਹੀਂ, ਤੇ ਦੱਸ ਹੁਣ ਕੀ ਕਰੀਏ ਫਿਰ ਅਸੀਂ? ਹੁਣ ਨਹੀਂ ਇਹ ਮੰਨਦੀ।
ਭੈਣ, ਜੋ ਮੰਮੀ ਨੇ ਫੈਸਲਾ ਲਿਆ ਠੀਕ ਲਿਆ। ਚੱਲ ਨਹੀਂ ਤੇ ਨਹੀਂ ਚੰਗਾ ਲੱਗਾ ਤੇ ਕੋਈ ਗੱਲ ਨਹੀਂ, ਆਪਾਂ ਨਹੀਂ ਕਰਦੇ। ਜਿੱਦਾਂ ਤੂੰ ਖੁਸ਼ ਵਾ ਨਾ, ਅਸੀਂ ਉਦਾਂ ਹੀ ਖੁਸ਼ ਵਾਂ। ਚੱਲ ਮੇਰੀ ਭੈਣ, ਅੰਦਰ ਬਹਿ ਰਮਾਨਾ ਚੱਲ ਕੇ।
ਵੀਰ, ਮੇਰੀ ਗੱਲ ਸੁਣ, ਜੇ ਮੈਂ ਵਿਆਹ ਕਰਨਾ ਹੁੰਦਾ ਨਾ ਤੇ ਮੈਂ ਕਦੋਂ ਦਾ ਕਰ ਲੈਣਾ ਸੀ। ਮੈਂ ਉੱਥੇ ਵੀ ਮੈਨੂੰ ਧੱਕੇ ਪਏ ਆ, ਪਹਿਲਾਂ ਵੀ ਮੈਨੂੰ ਧੱਕੇ ਪਏ, ਹੁਣ ਇੱਥੇ ਆਣ ਕੇ ਵੀ ਧੱਕੇ ਆ। ਇਹ ਤੋਂ ਚੰਗਾ ਮੈਂ ਘਰ ਛੱਡ ਕੇ ਚੱਲ ਜਾਂਗੀ ਨਾ, ਤੇ ਤੁਹਾਡੇ ਲਈ ਵੀ ਚੰਗਾ ਵਾ।
ਉਹ ਸ਼ਦੈਣੇ, ਕਿਸਮਤ ਨਾਲ ਲੜਿਆ ਜਾਂਦਾ ਵਾ। ਜਿੱਥੇ ਜਾਏਂਗੀ ਕਿਸਮਤ ਤੇਰੇ ਨਾਲ ਹੀ ਜਾਣੀ ਹੈ। ਤੇਰੇ ਕਰਮਾਂ 'ਚ ਧੱਕੇ ਲਿਖੇ ਰੱਬ ਨੇ। ਇੱਥੇ ਰਹਿ ਮੇਰੀ ਭੈਣ, ਇੱਥੇ ਤੇਰਾ ਸਾਡਾ ਆਸਰਾ ਹੈਗਾ ਤੈਨੂੰ, ਉੱਥੇ ਤੂੰ ਕਾਹਦਾ ਆਸਰਾ ਹੋਊਗਾ ਸ਼ਦੈਣੇ?
ਇਹੋ ਤੇ ਮੈਂ ਮੰਮੀ ਨੂੰ ਸਮਝਾਉਣ ਡਈ ਆ ਵੀ ਤੂੰ ਤੀਜੇ ਵਿਆਹ ਦੀ ਗੱਲ ਕਰਨ ਡਈ ਆ, ਉੱਥੇ ਜਾ ਕੇ ਵੀ ਜੇ ਮੈਨੂੰ ਧੱਕੇ ਪਏ ਤੇ ਫਿਰ ਕੀ ਕਰੋਗੇ ਤੁਸੀਂ? ਵੀਰ, ਇੰਨਾ ਕੁ ਤਾਂ ਮੈਨੂੰ ਪਤਾ ਲੱਗ ਗਿਆ ਵਾ ਕਿ ਮੈਂ ਸਾਰਿਆਂ ਤੇ ਬੋਝ ਆ। ਮੈਂ ਪੜ੍ਹੀ ਲਿਖੀ ਹੈਗੀ ਆ, ਜਿੱਥੇ ਵੀ ਜਾਊਂਗੀ ਨਾ ਦੋ ਚਾਰ ਰੋਟੀਆਂ ਵਾਸਤੇ ਕਮਾ ਹੀ ਲਵਾਂਗੀ, ਆਪਣੇ ਬੱਚੇ ਨੂੰ ਵੀ ਪੜ੍ਹਾ ਹੀ ਲਵਾਂਗੀ। ਹੁਣ ਇਹ ਆ ਕਿ ਮੈਂ ਜਿੱਥੇ ਜੇ ਕਿਸੇ ਸਕੂਲ 'ਚ ਵੀ ਲੱਗ ਜਾਂਗੀ ਨਾ, ਤੇ ਉੱਥੇ ਵੀ ਮੈਨੂੰ 5-10 ਹਜ਼ਾਰ ਰੁਪਏ ਮਿਲ ਹੀ ਜਾਣਾ ਵਾ, ਤੇ ਚੱਲ ਇਹਦਾ ਖਰਚਾ ਨਿਕਲ ਜਾਣਾ ਵਾ। ਤੇ ਤੁਸੀਂ ਇਹ ਨਾ ਸੋਚੋ ਵੀ ਕਿ ਮੈਂ ਭੁੱਖੀ ਮਰ ਜਾਂਗੀ ਤੇ ਮੈਨੂੰ ਦੋ ਰੋਟੀਆਂ ਨਾ ਮਿਲਣਗੀਆਂ ਕਿਤੋਂ।
ਮੇਰੀ ਸੁਣ ਗੱਲ, ਇਹ ਤੇ ਸਭ ਕਹਿਣ ਦੀਆਂ ਹੀ ਗੱਲਾਂ ਵਾ, ਦੋ ਰੋਟੀਆਂ ਨਾ ਮਿਲਣਗੀਆਂ। ਇੰਨੇ ਚਿਰਾਂ ਦੀ ਕਿੱਥੇ ਗਈ ਸੀ ਕਮਾਉਣ ਵਾਲੀ? ਵੱਡੀ ਤੂੰ ਭੁੱਲੀ ਆ। ਤੇ ਨਾਲੇ ਜਿੰਨੇ ਘਰ ਛੱਡ ਕੇ ਜਾਣਾ ਹੋਵੇ ਨਾ, ਉਹ ਚੁੱਪ ਕਰਕੇ ਚੱਲ ਜਾਂਦਾ ਵਾ, ਤੇਰੇ ਵਾਂਗੂ ਰੌਲਾ ਨਹੀਂ ਪਾਉਂਦਾ ਵੀ ਮੈਂ ਚੱਲੀ ਓ, ਮੈਨੂੰ ਫੜ ਲਓ, ਮੈਨੂੰ ਰੋਕ ਲਓ।
ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਆ, ਮੈਂ ਆਪਣੀ ਮਾਂ ਨਾਲ ਤੇ ਆਪਣੇ ਭਰਾ ਨਾਲ ਗੱਲ ਕਰਨ ਡਈ ਆ, ਠੀਕ ਆ ਨਾ?
ਪਰਮਜੀਤ, ਚੁੱਪ ਕਰੇ ਬਹਿ। ਤੈਨੂੰ ਕੱਲ ਵੱਜੀਆਂ ਨਾ ਜੇ ਫੇਰ ਵੱਜਣੀ ਤੈਨੂੰ ਛੱਤਰਾਂ ਘਾਟ ਤੈਨੂੰ। ਮੈਂ ਚੱਲ ਜਾਂਦਾ ਚੁੱਪ ਕਰਕੇ।
ਅੱਛਾ, ਮੇਰਾ ਤਾਂ ਮੂੰਹ ਚੁੱਪ ਕਰਾ ਲੋਗੇ, ਲੋਕਾਂ ਦੇ ਕਿੱਦਾਂ ਕਰਾਓਗੇ?
ਕਰਾ ਲੂੰ, ਮੈਂ ਜਾਣਦਾ ਤੇਰਾ। ਤੇਰਾ ਕੀਤਾ ਬੰਦ ਨਾ, ਉਹਦਾ ਲੋਕਾਂ ਦਾ ਕਰਾਉਂ ਫਿਰ ਵੇਖੀ।
ਅੱਛਾ, ਲੜੀ ਜਾਓ, ਕਿਹਦੇ ਕਿਹਦੇ ਨਾਲ ਲੜੋਗੇ? ਜੇ ਇੰਨਾ ਲੜਨ ਜੋਗੇ ਹੁੰਦੇ ਨਾ, ਜਨਾਨੀ ਤੇ ਛਿੱਤਰ ਵਾਹੁਣ ਜੋਗੇ ਹੀ ਹੋ। ਜੇ ਇੰਨਾ ਲੜਨ ਜੋਗੇ ਹੁੰਦੇ ਨਾ ਤੇ ਆਪਣੀ ਭੈਣ ਵੀ ਸਹੁਰੇ ਵਸਾਉਂਦੇ, ਉੱਥੇ ਤੇ ਤੁਹਾਡੀ ਚੱਲੀ ਨਹੀਂ।
ਜਨਾਨੀ ਤੇ ਕੋਈ ਨਹੀਂ ਕਰਦਾ ਹੱਥ ਚੁੱਕਦਾ, ਤੇਰੇ ਵਰਗੀਆਂ ਹੱਥ ਚੁੱਕ ਲਈ ਮਜਬੂਰ ਕਰਦੀਆਂ, ਜਿਹੜੀ ਗਿੱਠ ਲੰਮੀ ਜ਼ਬਾਨ ਆ।
ਆਹੋ ਗੱਲਾਂ ਹੀ ਆ ਵੀਰ, ਜਿੰਨਾਂ ਤੋਂ ਮੈਂ ਦੁਖੀ ਹੁੰਨੀ ਆ।
ਚੱਲ ਚੁੱਪ ਕਰ ਮੇਰੀ ਭੈਣ, ਚੱਲ ਅੰਦਰ ਚ ਬਹਿ, ਗੱਲ ਕਰਦੇ ਆ, ਜਾ। ਉਹ ਤੇ ਬੇਵਕੂਫ ਆ।
ਇਹਨੇ ਨੀ ਪੁੱਤ ਚੁੱਪ ਕਰਨਾ, ਇਹਦੀ ਜ਼ਬਾਨ ਚੱਲੀ ਜਾਣੀ। ਉਹਨੂੰ ਇਹ ਨੀ ਪਤਾ ਵੀ ਨਨਾਣ ਮੇਰੀ ਝੋਲਾ ਚੁੱਕ ਕੇ ਤੁਰ ਪਈ ਤੇ ਮੈਂ ਹੁਣ ਹੀ ਚੁੱਪ ਕਰ ਜਾ, ਤਾਂ ਵੀ ਨਹੀਂ ਚੁੱਪ ਕਰਦੀ, ਕਿਤੇ ਜ਼ਬਾਨ ਮੂੰਹ ਚ ਪਾਉਂਦੀ।
ਚੱਲ ਆ, ਚੱਲ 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 ਅੰਦਰ ਬਹਿ।
ਚੱਲ ਬਹਿ ਇੱਥੇ।
ਜਾ ਪੁੱਤ, ਖੇਡ ਤੂੰ ਜਾ ਕੇ।
ਜਾ ਖੇਡ ਪੁੱਤ। ਨਾ ਦਾ ਮੇਰੀ ਗੱਲ ਸੁਣ, ਏਦਾਂ ਰੁੱਸ ਕੇ ਨਾ ਠੀਕ ਵਾ? ਕਿਹੜੇ ਮਸਲੇ ਦਾ ਹੱਲ ਨਹੀਂ ਹੈਗਾ, ਹਰ ਚੀਜ਼ ਦਾ ਮਸਲਾ ਹੱਲ ਹੈਗਾ ਵਾ, ਆਪਾਂ ਬਹਿ ਕੇ ਗੱਲ ਕਰ ਸਕਦੇ ਹਾਂ।
ਵੀਰ, ਮਸਲੇ ਦਾ ਹੱਲ ਇਹ ਤੇ ਨਹੀਂ ਵੀ ਤੁਸੀਂ ਮੇਰਾ ਵਿਆਹ ਕਰੋ ਤੇ ਫੇਰ ਹੀ ਮਸਲੇ ਦਾ ਹੱਲ ਨਿਕਲਣਾ ਵਾ।
ਉਹ ਚੱਲ ਸਦਾਣੇ, ਨਹੀਂ ਵਿਆਹ ਕਰਦੇ ਤੇਰਾ, ਅਸੀਂ ਤੇਰੇ ਭਲੇ ਲਈ ਸੋਚਦੇ ਹਾਂ। ਜੇ ਤੇ ਨਹੀਂ ਇਹ ਫੈਸਲਾ ਚੰਗਾ, ਆਪਾਂ ਨਹੀਂ ਕਰਦੇ ਵਿਆਹ, ਤਾਂ ਹੋਰ ਦੱਸ ਕੀ ਚਾਹੁੰਦਾ ਈ?
ਅਸੀਂ ਤੇ ਪੁੱਤ ਤੇਰੇ ਨਾਲ ਇੱਕ ਗੱਲ ਹੀ ਕੀਤੀ ਸੀਗੀ ਤੇ ਤੂੰ ਤੇ ਜ਼ਿਆਦਾ ਹੀ ਡੈ ਪਈ ਆ ਗਰਮ ਹੋਣ।
ਮੰਮੀ, ਤੁਹਾਨੂੰ ਪਤਾ ਵੀ ਆ ਵੀ ਮੈਂ ਅੱਗੇ ਦੁਖੀ ਬੜੀ ਆ ਤੇ ਤੁਸੀਂ ਫੇਰ ਉਹੀ ਗੱਲਾਂ ਕਰਦੇ ਹੋ ਵੀ ਜਿੰਨਾ ਮੈਂ ਹੋਰ ਦੁਖੀ ਹੋਵਾਂ।
ਉਹ ਸਦਾਣੇ, ਗੱਲਾਂ ਕਰਨ ਨੂੰ ਕਿਹਦਾ ਜੀ ਕਰਦਾ ਵਾ? ਸਾਡਾ ਜੀ ਕਰਦਾ ਤੇਰਾ ਦੁੱਖ ਦਿਲ ਦੁਖੇ। ਸਾਨੂੰ ਪਤਾ ਤੇਰੇ ਜ਼ਖਮ ਝੱਲੇ ਆ, ਪਰ ਅਸੀਂ ਤਾਂ ਸੋਚਦੇ ਵੀ ਤੇਰੀ ਆਉਣ ਵਾਲੀ ਜ਼ਿੰਦਗੀ ਬਾਰੇ, ਪਹਾੜ ਜਿਹੜੀ ਜ਼ਿੰਦਗੀ ਗਾੜੀ, ਆਪਣੇ ਬੱਚੇ ਬਾਰੇ ਸੋਚ। ਅਸੀਂ ਇਹ ਸੋਚਦੇ ਵੀ ਜ਼ਿੰਦਗੀ ਇਦਾਂ ਜ਼ਿੰਦਗੀ ਕੱਟੀ ਕਿੱਦਾਂ ਕੱਟੇਗੀ ਤੂੰ, ਬੜੀ ਔਖੀ ਜ਼ਿੰਦਗੀ ਸਦਾਣੇ ਇਦਾਂ ਕੱਟਣੀ।
ਪਰ ਵੀਰ, ਇਹ ਜ਼ਰੂਰੀ ਥੋੜਾ ਹੁੰਦਾ ਵਾ ਵੀ ਵਿਆਹ ਕਰਾਓ ਤੇ ਫੇਰ ਹੀ ਕੋਈ ਹੱਲ ਹੋਵੇ। ਜੇ ਮੈਂ ਵੇਖੋ ਪੜ੍ਹੀ ਲਿਖੀ ਆ ਤੇ ਮੈਂ ਕੋਈ ਕਾਰੋਬਾਰ ਵੀ ਖੋਲ ਸਕਦੀ ਆ, ਕਿ ਸਕੂਲ 'ਚ ਵੀ ਲੱਗ ਸਕਦੀ ਆ।
ਉਹ ਤੇ ਬਾਊ ਤੇਰੀ ਗੱਲ ਸਿਆਣੀ ਆ, ਇਹ ਜਿੰਨਾ ਕਹਿਣਾ ਸੌਖਾ ਨਾ, ਕਰਨਾ ਬਹੁਤ ਔਖਾ ਵਾ ਇਹ ਕੰਮ।
ਪਰ ਨਹੀਂ ਵੀਰ, ਮੈਨੂੰ ਤੇ ਇਹੋ ਲੱਗਦਾ ਵਾ ਕਿ ਮੈਂ ਚੱਲ ਕਿਸੇ ਸਕੂਲ 'ਚ ਲੱਗ ਜਾਂ ਤੇ ਆਪਣੇ ਬੱਚੇ ਦਾ ਤੇ ਖਰਚਾ ਚੁੱਕ ਲਾਂ, ਨਾਲੇ ਤੁਹਾਨੂੰ ਵੀ ਹੋ ਜਾਊਗਾ ਕਿ ਮੈਂ ਤੁਹਾਡੇ ਤੇ ਬੋਝ ਨਹੀਂ ਆ, ਨਾਲੇ ਭਾਬੀ ਵੀ ਜਿਹੜੀ ਕਹਿੰਦੀ ਆ ਵੀ ਇੱਥੇ ਆਣ ਕੇ ਬੈਠੀ ਆ, ਉਹਨੂੰ ਵੀ ਹੋ ਜਾਊਗਾ ਵੀ ਆਪਣਾ ਖਰਚਾ ਇਹਨੇ ਚੁੱਕ ਲਿਆ ਵਾ।
ਗੱਲ ਤੇ ਤੇਰੀ ਭੈਣੇ ਠੀਕ ਆ, ਕੁੜੀਆਂ ਸਾਰੀਆਂ ਨੌਕਰੀ ਕਰਦੀਆਂ ਹੀ ਆ, ਪਰ ਲੋਕ ਮੈਨੂੰ ਕਹਿਣਗੇ, ਲੋਕਾਂ ਤਾਨੇ ਮਾਰ ਮਾਰਨਾ ਮੈਨੂੰ ਬਾਹਰ ਨਹੀਂ ਨਿਕਲ ਦੇਣਾ। ਦੁਨੀਆ ਨੂੰ ਨਾ ਦਵੱਲੇ ਦੰਦੇ ਹੁੰਦੇ, ਦਾਦੀ ਦੇ ਇੱਕ ਪਾਸੇ ਹੁੰਦੇ ਆ। ਲੋਕੀ ਬੜਾ ਕਹਿਣਾ ਕੁੜੀ ਨੂੰ ਘਰ ਬਾਹਰ ਰੋਟੀ ਨਹੀਂ ਖਵਾ ਸਕੇ, ਹੁਣ ਕਮਾਈ ਖਾਣ ਡੇ ਕੁੜੀ ਦੀ।
ਪੁੱਤ, ਉਹਦੀ ਗੱਲ ਸਹੀ ਆ ਜੋ ਤੇਰਾ ਵੀਰ ਆਂਦਾ ਵਾ। ਨਾ ਕਰ ਤੂੰ ਏਦਾਂ ਪੁੱਤ, ਅਰਮਾਨ ਨਾਲ ਬੈਠੀ ਰਹੋ। ਜੇ ਚਲੋ ਸਾਡੇ ਮੂੰਹੋਂ ਇਹ ਗੱਲ ਨਿਕਲ ਗਈ ਤੇ ਰੋਟੀ ਖਾਈ ਜਾ ਤੇ ਆਪਣਾ ਬੱਚਾ ਪਾਲ ਤੂੰ। ਮੈਂ ਤੇ ਪੁੱਤ ਤੇਰੇ ਸੁੱਖ ਲਈ ਕਿਹਾ ਸੀ ਵੀ ਕਿਤੇ ਤੇਰੀ ਜ਼ਿੰਦਗੀ ਬਣ ਜੂਗੀ, ਤੇਰਾ ਕਿਤੇ ਬੱਚਾ ਚੰਗੇ ਥਾਂ ਪਲ ਜੂਗਾ।
ਮੰਮੀ, ਮੈਨੂੰ ਇੰਨਾ ਵੀ ਨਾ ਮਜਬੂਰ ਕਰੋ ਕਿ ਮੈਂ ਖਾ ਕੇ ਕੁਝ ਮਰ ਜਾਵਾਂ।
ਮੰਮੀ, ਮੇਰੀ ਗੱਲ ਸੁਣ, ਤੁਹਾਨੂੰ ਮੈਂ ਆਖਿਆ ਸੀ ਨਾ ਕਿ ਭੈਣ ਨੂੰ ਇਹ ਵਿਆਹ ਬਾਰੇ ਨਾ ਮਨਾਇਓ, ਪਰ ਤੁਸੀਂ ਨਾ ਗੱਲ ਕਰਕੇ ਫੇਰ ਹੀ ਹਟੇ। ਨਾਲੇ ਆਪ ਦੁਖੀ ਹੋਏ, ਨਾਲੇ ਇਹਨੂੰ ਦੁਖੀ ਕੀਤਾ, ਨਾਲੇ ਕਿੰਨਾ ਘਰ 'ਚ ਬਿਪਤਾ ਪਈ।
ਥੋੜੇ ਦੁਖੀ ਹੋਏ, ਕੱਲ ਦੇ ਕਿੰਨੇ ਹੀ ਪਰੇਸ਼ਾਨ ਵਾ, ਨਾ ਕਿਤੇ ਪਾਣੀ ਘੁੱਟ ਲੰਘਣ ਡਿਆ, ਨਾ ਕਿਤੇ ਪੱਕੀਆਂ, ਨਾ ਕਿਤੇ ਖਾਧੀਆਂ, ਇਸੇ ਹੀ ਟੈਨਸ਼ਨ 'ਚ ਹੀ ਰਹੇ ਅਸੀਂ ਤੇ।
ਜਦੋਂ ਆਂਦੀ ਮੈਂ ਵਿਆਹ ਨਹੀਂ ਕਰਾਉਣਾ, ਉਹਨੂੰ ਮਜਬੂਰ ਨਾ ਕਰ, ਜਿੱਦਾਂ ਦੀ ਹੈਗੀ ਰਹਿਣ ਦੇ ਵਿਚਾਰੀ ਨੂੰ।
ਨਾ ਕਿੱਦਾਂ ਨਾ ਮਜਬੂਰ ਕਰੀਏ? ਇਹ ਕਿਉਂ ਨਹੀਂ ਵਿਆਹ ਲਈ ਮੰਨਦੀ? ਇਹਨੂੰ ਮੈਂ ਮਨਾਉਂਗੀ ਨਾ ਵਿਆਹ ਨੂੰ। ਵੱਡੀ ਲਾਡੂ ਖਾਂ, ਉਹਦੀਆਂ ਤੁਸੀਂ ਮੰਨੀ ਜਾਓ, ਆਪਣੀ ਨਾ ਕੋਈ ਮਨ ਮਰਜ਼ੀ ਕਰਿਓ।
ਭੈਣ ਨਹੀਂ ਵਿਆਹ ਨੂੰ ਮੰਨਦੀ, ਤੂੰ ਉਹਨੂੰ ਧੱਕਾ ਕਰੇਂਗੀ ਹੁਣ ਤੂੰ?
ਹਾਂ, ਮੈਂ ਧੱਕਾ ਕਰੂੰਗੀ। ਮੰਨਦੀ ਕਿਉਂ ਨਹੀਂ ਆਏ? ਮਨਾਉਣਾ ਪੈਂਦਾ ਵਾ। ਆਹ ਤੇ ਉੱਤੋਂ ਉੱਤੋਂ ਹੀ ਉਹ ਗੱਲ ਤੁਹਾਨੂੰ ਡਰਾਈ ਜਾਂਦੀ ਆ ਤੇ ਤੁਸੀਂ ਉਹੋ ਜਿਹੇ ਡਰੀ ਜਾਂਦੇ ਹੀ ਹੋ। ਉਹਨੂੰ ਪਤਾ ਵਾ ਵੀ ਚੱਲਣੀ ਤੇ ਮੇਰੀ ਆ, ਇਹਨਾਂ ਨੇ ਕਿਹੜੀ ਮੰਨਣੀ ਕਿਸੇ ਦੀ।
ਨਹੀਂ ਤੇ ਤੂੰ ਕਿੱਦਾਂ ਦਾ ਬਦਾ ਬਦੀ ਕਰ ਦੇਂਗੀ? ਅੱਗੇ ਤੇ ਦੋ ਵਾਰਾਂ ਖੂਹ ਚ ਕੱਢੀ ਆ ਗੋਤੇ ਖਾਂਦੀ, ਹੁਣ ਅਸੀਂ ਇਹਨੂੰ ਕਿਹੜੇ ਖੂਹ ਚ ਪਾਈਏ? ਤੂੰ ਕਿਉਂ ਉਹਦੇ ਮਗਰ ਹੱਥ ਧੋ ਕੇ ਪੈ ਗਈ ਆ?
ਵਸੂਗੀ ਤੇ ਇੱਥੇ ਹੁਣ ਵਸੂਗੀ ਕੁੜੀ।
ਆਹ ਵਸੂਗੀ ਇੱਥੇ, ਮੇਰੀ ਸਰੀਕਣੀ ਬੁਲਾ ਲਿਆ ਕੇ ਬਾਲਤੀ ਆ, ਤੁਸੀਂ ਵਸਾਉਂਦੇ ਫਿਰਦੇ ਹੀ ਹੋ। ਜਿੰਨਾ ਚਿਰ ਉਹਨੂੰ ਮੈਂ ਘਰੋਂ ਨਾ ਕੱਢਿਆ, ਮੈਨੂੰ ਸੁੱਖ ਦਾ ਸਾਹ ਨਹੀਂ ਆਉਣਾ।
ਮੈਂ ਵੀ ਵੇਖਦਾ ਤੂੰ ਕਿੱਦਾਂ ਘਰੋਂ ਕੱਢਦੀ ਭੈਣ ਨੂੰ ਚੰਗਾ, ਉਹਦਾ ਵੀ ਹਿੱਸਾ ਕਰ ਚੰਗਾ, ਤੂੰ ਕੱਲੀ ਮਾਲਕ ਨਹੀਂ ਕਰਦੀ ਹੈਗੀ।
ਐਸੇ ਗੱਲ ਦਾ ਹੀ ਤੇ ਰੋਣਾ ਵਾ, ਹਿੱਸੇ ਸੁਣਾਉਂਦੇ ਹੀ ਹੋ, ਕਿੱਥੋਂ ਉਹਨੂੰ ਹਿੱਸਾ ਦੇਣਾ ਈ ਓ। ਉਹ ਗੱਲ ਢਾਈ ਟੋਟੂ ਦਾ ਕੀ ਆਂਦੇ ਹੁੰਦੇ ਠਾਕਰ ਦੁਆਰਾ, ਆਪਣੇ ਕੋਲ ਕਿੰਨੇ ਕੁ ਤੁਹਾਡੇ ਉਹ ਗੱਲ ਡਿੰਗੇ ਖੇਤ ਵਾ, ਪੈਲੀਆਂ ਦੇ ਝੁੰਗੇ 'ਚ ਦੋ ਢਾਈ ਆ, ਉਹਦੇ 'ਚ ਆਪਣਾ ਗੁਜ਼ਾਰਾ ਕਰੋਗੇ ਕਿ ਉਹਦੇ ਨਿਆਣੇ ਨੂੰ ਹਿੱਸੇ ਦਓਗੇ?
ਉਹ ਕਿਹਦਾ ਜੀ ਕਰਦਾ ਪੇਕੇ ਦਾ ਇਸ ਹਾਲਤ 'ਚ ਬਵੇ? ਕਿਹਦਾ ਜੀ ਕਰਦਾ ਕੁੜੀ ਦਾ? ਮਜਬੂਰੀ ਵਸ ਬਹਿੰਦਾ ਕੋਈ, ਪਰ ਤੇਰੇ ਵਰਗੀ ਨਾ ਅਗਲੇ ਨੂੰ ਮਾਰ ਮਾਰ ਕੇ ਜ਼ਬਾਨਾਂ ਦੇ ਜ਼ਹਿਰ ਖਾ ਖਾ ਕੇ ਮਾਰਦੀਆਂ ਤੁਸੀਂ ਇਹਨੂੰ।
ਅੱਛਾ, ਉਹਨੂੰ ਮਾਰਦੀ ਆ ਜ਼ਬਾਨਾਂ ਜ਼ਹਿਰ। ਤੇ ਮੇਰੀ ਗੱਲ ਸੁਣੋ, ਜੇ ਉਹਨੂੰ ਲਿਆਂਦਾ ਸੀ ਤੁਹਾਡਾ ਦਿਮਾਗ ਕੰਮ ਕਰਦਾ ਤੇ ਉਹ ਤਾਂ ਥੋੜਾ ਬਾਲਾ ਪੈਲੀ ਬੰਨਾ ਵੀ ਲਿਆਉਂਦੇ, ਅਗਲੀ ਕਮਾ ਖਾਂਦੀ ਰਹਿੰਦੀ। ਉਹਦਾ ਮਾਸਾ ਕੁ ਜਿੰਨਾ ਨਿਆਣਾ ਵਾ, ਉਹਦੀਆਂ ਫੀਸਾਂ ਦੇਣੀਆਂ, ਲੀੜਾ ਕੱਪੜਾ ਹੀ ਨਹੀਂ ਮਾਣ, ਕਿੰਨੇ ਨਿਆਣੇ ਦੇ ਖਰਚੇ ਹੁੰਦੇ, ਕੋਈ ਨਿਆਣਾ ਢਿੱਲਾ ਮੱਠਾ ਹੋ ਜਾਏ ਤਾਂ ਝੱਟ ਦਵਾਈਆਂ ਦਾਰੂਆਂ ਦੇ ਹਜ਼ਾਰਾਂ ਰੁਪਈਏ ਲੱਗ।
ਉਹ ਲਾਲਚ ਔਰਤ ਨੇ, ਚੁੱਪ ਕਰ ਜਾ। ਜਿੱਦਾਂ ਤੂੰ ਆ ਨਾ, ਉਦਾਂ ਦੀਆਂ ਦੋ ਉੱਥੇ ਆ ਕਮੀਨੀਆਂ ਔਰਤਾਂ ਉੱਥੇ ਬੈਠੀਆਂ, ਉਹ ਖੂਨ ਪੀਣੀਆਂ। ਜੇ ਹਿੱਸਾ ਦਿੰਦੀਆਂ ਤੇ ਫਿਰ ਉਹ ਤੋਂ ਆਉਂਦੀ ਕਿਉਂ? ਰੋਂਦੇ ਨਹੀਂ ਗਾੜੀ ਦੇਖਦਾ ਖਾਲੀ ਕੱਖ ਨਹੀਂ ਆ।
ਤੇ ਫਿਰ ਮੈਂ ਰੋਵਾਂ? ਮੈਂ ਕਿੱਥੋਂ ਹਿੱਸਾ ਦੇ ਦਾਂ? ਜੇ ਤੁਸੀਂ ਕਹੋ ਨਾ ਵੀ ਇਹ ਆਪਣੇ ਘਰ ਦੇ ਵਿੱਚੋਂ ਹਿੱਸਾ ਦੇ ਦੇ, ਤੇ ਮੇਰੇ ਕੋਲ ਇੱਕ ਕੌਲੀ ਦੀ ਆਸ ਨਾ ਰੱਖਿਓ। ਮੈਂ ਨਹੀਂ ਉਹਨੂੰ ਇੱਕ ਦਵਾਨੀ ਵੀ ਦੇਣੀ, ਤੁਹਾਨੂੰ ਮੈਂ ਦੱਸ ਦਿੱਤਾ ਈ ਓ। ਭਾਵੇਂ ਕਹੋ ਤੁਸੀਂ ਮੈਨੂੰ ਇੱਕ ਵਾਰਾਂ ਤੇ ਭਾਵੇਂ ਕਹੋ 100 ਵਾਰਾਂ।
ਮੰਮੀਏ, ਮੈਂ ਆਪਣਾ ਹਿੱਸਾ ਦੇਣਾ ਹੀ ਆ, ਤੂੰ ਪੂਰੀ ਉਹਦੀ ਸਰੀਕਣੀ ਐ ਹੋਏ ਬਣੀ ਆ, ਮੈਂ ਦਊਂ ਆਪਣਾ ਹਿੱਸਾ ਨੂੰ।
ਨਾ ਕਰੀ। ਬਸ ਸੁਣ ਲਾ।
ਤੇ ਫਿਰ ਦੇ ਲਓ ਹਿੱਸਾ, ਮੈਂ ਚੱਲ ਜਾਂਦੀ ਆ ਇੱਥੋਂ।
ਜਾ, ਤੈਨੂੰ ਇਹ ਆਖਿਆ ਨਾ ਜਾ, ਜਾ ਰੱਖ ਦੇ ਤੈਨੂੰ ਉੱਥੇ। ਅੱਗੇ ਘੱਲੀ ਨਾ ਮਰੂਤੀ ਕਾਰ ਨੂੰ, ਭਜਾਈ ਇੱਥੋਂ ਕਿੱਦਾਂ ਇਹਨੂੰ।
ਪਤਾ ਵਾ ਵੀ ਇਹ ਸਗਾਤ ਵਿਆਹ ਕਿਉਂ ਨਹੀਂ ਕਰਾਉਂਦੀ। ਅਸਲ ਵਿੱਚ ਨਾ ਸਿਆਪਾ ਹੀ ਸਾਰਾ ਇਹਦੇ ਮੁੰਡੇ ਦਾ ਵਾ ਵੀ ਮੇਰਾ ਮੁੰਡਾ ਨਾ ਕਿਤੇ ਰੁੱਲ ਜੇ, ਜੇ ਕਿਤੇ ਮਾੜਾ ਘਰ ਬਾਰ ਮਿਲ ਗਿਆ ਤੇ ਦੱਸ ਵੀ ਮੁੰਡਾ ਕਿੱਦਾਂ ਰੁੱਲ ਜੂਗਾ। ਇਹਦੇ ਮੁੰਡੇ ਦਾ ਨਾ ਮੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ। ਸਾਰੀ ਸਿਆਪੇ ਦੀ ਜੜ੍ਹ ਨਾ ਇਹਦਾ ਮੁੰਡਾ ਵਾ, ਤੇ ਜੇ ਉਹ ਟਿਕਾਣੇ ਲੱਗ ਜੇ ਨਾ ਤੇ ਸਾਰਾ ਕੁਝ ਹੀ ਖਤਮ ਹੋ ਜਾਂਦਾ ਵਾ, ਸਾਰੇ ਸਿਆਪੇ ਹੀ ਮੁੱਕ ਜਾਂਦੇ ਆ। ਇਦਾਂ ਕਰਦੀ ਆ, ਮੈਂ ਕੋਈ ਨਾ ਕੋਈ ਸਕੀਮ ਲਾਉਣੀ ਆ ਤੇ ਉਹਦਾ ਕੰਡਾ ਕੱਢ ਹੀ ਦਿੰਨੀ ਆ, ਉਹਨੂੰ ਹੀ ਮੁਕਾ ਦਿੰਨੀ ਆ। ਵੇਖੀਂ ਤੇ ਸਹੀ, ਫਿਰ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ। ਫਿਰ ਜਦੋਂ ਇਹਦੇ ਕੋਲ ਕੋਈ ਸਹਾਰਾ ਹੀ ਨਾ ਹੋਇਆ ਤੇ ਆਪੇ ਇਹਨੇ ਦੂਜੇ ਤੀਜੇ ਵਿਆਹ ਲਈ ਮੰਨਣਾ ਵਾ। ਅੱਛਾ, ਇੱਥੇ ਆ, ਲੱਗਦਾ ਰੱਬ ਵੀ ਮੇਰੇ ਵੱਲ ਵਾ, ਮੇਰੇ ਤੇ ਮਿਹਰਬਾਨ ਆ। ਹੁਣ ਮੇਰੀ ਸਕੀਮ ਕੰਮ ਕਰੂਗੀ, ਵੇਖੀਂ ਤੇ ਸਹੀ, ਇੱਕ ਤੀਰ ਤੇ ਦੋ ਸ਼ਿਕਾਰ ਕਰਦੀ। ਕੀ ਕਰਨ ਡਿਆ ਪੁੱਤ ਮੇਰਾ?
ਮਾਮੀ, ਮੈਂ ਬੇੜੀ ਨਾਲ ਖੇਡਣ ਡਿਆ ਵਾਂ।
ਬੇਰੀ ਨਾਲ ਖੇਡਣ ਡਿਆ ਵਾ? ਚੱਲ ਅਸੀਂ ਦੋਵੇਂ ਜਾਣੇ ਖੇਡੀਏ।
ਚੱਲ।
ਚੱਲ ਖੇਡੀਏ। ਇਹ ਨਾ ਐਦਾਂ, ਇੱਧਰ ਵੇਖ, ਵਿੱਚ ਨਹੀਂ ਪਾਣੀ ਪਾਈਦਾ। ਇੱਧਰ ਵੇਖ, ਇਹ ਬੇੜੀ ਤੇ ਤਰ ਕੇ ਨਾ ਊਂ ਕਰਕੇ ਉਹ ਉਧਰ ਨੂੰ ਜਾਈਦਾ, ਉਹ ਉਧਰ ਨੂੰ, ਉਹ ਪਰਾਂ ਚਲ ਗਈ। ਜਾ ਮੇਰਾ ਪੁੱਤ ਫੜ ਕੇ ਲਿਆ। ਨਹੀਂ ਨਹੀਂ, ਵਿੱਚ ਵੜ ਕੇ, ਵਿੱਚ ਵਿੱਚ।
ਭਾਬੀ, ਹਾਂ ਕੀ ਕਰਨ ਡਈ ਏ ਮੇਰੇ ਮੁੰਡੇ ਦੇ ਨਾਲ?
ਇੰਨੀ ਮਾੜੀ ਸੋਚ ਤੇਰੀ ਹੈ। ਕੀ ਕੱਢਣਾ ਉਹਦੇ ਚੋਂ? ਕੀ ਇਹਦੇ ਨਾਲ ਕੀ ਤੇਰਾ ਵੈਰ ਆ? ਮੇਰੇ ਨਾਲ ਤੇ ਤੇਰਾ ਵੈਰ ਹੋਇਆ ਵਾ।
ਲੈ ਦੱਸ, ਮੈਂ ਤੇਰੇ ਮੁੰਡੇ ਨਾਲ ਵੈਰ ਨਾ ਕੱਢ ਕੇ ਤੈਨੂੰ ਦੱਸੂਗੀ। ਅਜੇ ਤਾਂ ਮੈਂ ਤੇਰੇ ਮੁੰਡੇ ਨੂੰ ਕੱਖ ਆਖਿਆ ਨਹੀਂ ਨਾ, ਅਜੇ ਤੇ ਕਹਿਣਾ ਵਾ।
ਤੂੰ ਹੱਥ ਲਾ ਕੇ ਦੱਸੀ। ਅੱਗੇ ਮੈਂ ਚੁੱਪ ਕੀਤੀ, ਹੁਣ ਨਾ ਮੈਂ ਚੁੱਪ ਕੀਤੀ ਰਹੀ।
ਨਾ ਹੁਣ ਤੂੰ ਕੀ ਕਰ ਲੇਂਗੀ ਜਿਹੜਾ ਅੱਗੇ ਨਹੀਂ ਕੀਤਾ? ਤੇ ਨਾਲੇ ਰਹੀ ਗੱਲ ਤੇਰੇ ਮੁੰਡੇ ਦੀ, ਇਹਨੂੰ ਮੈਂ ਕੀ ਕਹਿਤਾ ਸੀਗਾ?
ਨਹੀਂ ਤੇ ਆ ਕੀ ਕਰਨ ਡਈ ਸੀ? ਆ ਤੇਰੀ ਚੰਗੀ ਕਰਤੂਤ ਸੀ? ਹੁਣ ਗੋਤੇ ਦੇਣ ਡਈ ਵਿੱਚ ਤੂੰ। ਮੈਨੂੰ ਨਹੀਂ ਪਤਾ ਤੇਰੇ ਮਨ 'ਚ ਕੀ ਚੱਲਣ ਡਿਆ ਵਾ। ਮੈਂ ਸੋਚਿਆ ਸੀ ਤੂੰ ਮੂੰਹ ਦੀ ਮਾੜੀ ਆ, ਤੂੰ ਤਾਂ ਦਿਲ ਦੀ ਵੀ ਓਨੀ ਮਾੜੀ ਆ।
ਨਹੀਂ ਕੀ ਤੂੰ ਮੇਰੇ ਦਿਲ ਦਾ ਮਾੜਾ ਵੇਖ ਲਿਆ? ਜੇ ਮੈਂ ਮਾੜੀ ਕੰਨ ਤੇ ਆ ਗਈ ਨਾ ਤੇ ਇਹਦੋਂ ਵੀ ਵੱਧ ਮਾੜਾ ਕਰੂੰਗੀ। ਦੋਵੇਂ ਮਾਂ ਪੁੱਤ ਨਾ ਇੱਥੇ ਦਿਖੋਗੇ ਨਹੀਂ ਹੈਗੇ, ਤੁਹਾਨੂੰ ਮੈਂ ਦੱਸ ਦਿੱਤਾ ਵਾ। ਪਰ ਇੱਕ ਗੱਲ ਮੇਰੀ ਯਾਦ ਰੱਖੀ, ਜੋ ਕੁਝ ਵੀ ਮੈਂ ਕੀਤਾ ਵਾ ਨਾ ਬਿਲਕੁਲ ਸਹੀ ਕੀਤਾ ਵਾ। ਇਹ ਮੈਨੂੰ ਨਾ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ, ਨਾ ਤੇਰਾ ਮੈਨੂੰ ਦੋਹਰੇ ਸਿਆਪਾ ਕਰਨਾ ਪੈਂਦਾ, ਨਾ ਮੈਨੂੰ ਆ ਦਿਨ ਵੇਖਣੇ ਪੈਂਦੇ। ਤੈਨੂੰ ਮੈਂ ਦੱਸਤਾ, ਤੂੰ ਮੇਰੇ ਰਾਹ ਦੇ ਵਿੱਚ ਨਾ ਰੋੜਾ ਬਣੀ ਰੋੜਾ।
ਅੱਗੇ ਤੇ ਨਹੀਂ ਮੈਂ ਰੋੜਾ ਬਣੀ, ਹੁਣ ਤੈਨੂੰ ਮੈਂ ਬਣ ਕੇ ਦੱਸਾਂਗੀ ਕਿ ਮੈਂ ਕੀ ਚੀਜ਼ ਆ। ਮੈਂ ਚੁੱਪ ਕੀਤੀ ਸੀ ਵੀ ਚੱਲ ਕੋਈ ਨਹੀਂ, ਮੇਰੇ ਤੇ ਬੀਤਣ ਦੀ ਮੈਂ ਸਹਿ ਲਾਂਗੀ, ਪਰ ਹੁਣ ਤੂੰ ਮੇਰੇ ਬੱਚੇ ਤੱਕ ਪਹੁੰਚ ਗਈ ਨਾ, ਹੁਣ ਨਹੀਂ ਮੈਂ ਸਹਿ ਸਕਦੀ ਵੀ।
ਨਾ ਕੀ ਨਹੀਂ ਤੂੰ ਸਹਿ ਸਕਦੀ? ਕੀ ਤੇਰੇ ਤੇ ਬੀਤਣ ਡਈਆਂ ਵਾ? ਕਿਹੜੀ ਤੇਰੇ ਤੇ ਅਸੀਂ ਕਿਰਪਾਨ ਰੱਖੀ ਆ? ਕੀ ਬੱਚੇ ਨੂੰ ਅਸੀਂ ਕਹਿਤਾ ਵਾ, ਗੋਲੀ ਮਾਰਤੀ ਆ? ਉਹਦੇ ਸਾਹਮਣੇ ਤੇਰੇ ਹੱਟਾ ਕੱਟਾ ਖਲੋਤਾ ਵਾ।
ਭਾਬੀ, ਆ ਕਿਰਪਾਨ ਤੋਂ ਵੱਧ ਹੀ ਜੋ ਤੂੰ ਕਰਨ ਡਈ ਸੀ।
ਉਹ ਕੀ ਹੋ ਗਿਆ ਹੁਣ?
ਆ ਉਹਨੂੰ ਗੋਤੇ ਦੇਣ ਡਈ ਸੀ ਵਿੱਚ, ਮਾਰਨ ਤੱਕ ਆ ਗਈ ਮੇਰੇ ਮੁੰਡੇ ਦੇ।
ਉਹ ਬੇਵਕੂਫ ਜਨਾਨੀ ਏ, ਇੰਨਾ ਗਿਰ ਗਈ ਤੂੰ, ਇੰਨੀ ਸੋਚ ਮਾੜੀ ਤੇਰੀ, ਇਹ ਕੀ ਕਰਨ ਡਈ ਤੂੰ?
ਮੇਰੀ ਗੱਲ ਸੁਣੋ, ਭੈਣ ਦੀਆਂ ਹੀ ਸੁਣੋਗੇ, ਮੇਰੀ ਨਹੀਂ ਸੁਣੋਗੇ? ਆਹ ਤੇ ਸਰਾਸਰ ਨਾਇਨਸਾਫੀ ਆ ਨਾ। ਕਿਹੜੇ ਬੱਚੇ ਨੂੰ ਮੈਂ ਗੋਤੇ ਦੇਣ ਡਈ ਦੱਸ? ਇਹਨੂੰ ਮੈਂ ਪੂੰਗ ਜੇ ਨੂੰ ਮਾਰ ਕੇ ਤੇ ਮੈਂ ਕਿਹੜੇ ਬਾਹੋ ਗੱਲ ਜਨਮਾਂ ਦਾ ਉਹ ਗੱਲ ਵੈਰ ਕੱਢਣਾ ਇਹਦੇ ਨਾਲੋਂ?
ਤੇਰੇ ਕੋਲ ਸਭ ਕੁਝ ਸੱਚ ਵਾ, ਤੂੰ ਜੋ ਚਾਹਵੇਂ ਕਰ ਸਕਦੀ ਏ। ਤੂੰ ਗਿਰੀ ਹੋਈ ਜਨਾਨੀ ਆ, ਉਹ ਸੋਚ ਨਹੀਂ ਸਕਦਾ ਜੋ ਤੂੰ ਕਰ ਸਕਦੀ ਏ।
ਵਾਹ ਜੀ ਵਾਹ, ਭੈਣ ਦੇ ਵੱਲ ਦੀਆਂ ਗੱਲਾਂ ਕਰੀ ਜਾਂਦੇ ਈ ਓ, ਮੇਰੇ ਵੱਲ ਦੀ ਤੇ ਕੋਈ ਗੱਲ ਹੀ ਨਹੀਂ ਕਰਦੇ। ਵੇਖੋ ਜੀ, ਅਸੀਂ ਡਏ ਮਾਮੀ ਦੋਤਾ ਖੇਡਣ ਤੇ ਉਹ ਬੇੜੀ ਉਹ ਵੇਖੋ ਅਜੇ ਵੀ ਤਰਨ ਡਈ ਆ। ਯਕਦਮ ਨਾ ਇਹਦਾ ਤਿਲਕ ਗਿਆ ਪੈਰ ਤੇ ਮੈਂ ਇਹਨੂੰ ਚੁੱਕ ਕੇ ਤੇ ਬਾਹਰ ਕੱਢਣ ਡਈ ਤੇ ਉੱਤੋਂ ਆ ਗਈ ਕਵਲ, ਆਂਦੀ ਹਾਂ ਜਾਂ ਤੂੰ ਤੇ ਮੇਰੇ ਮੁੰਡੇ ਨੂੰ ਪਾਣੀ 'ਚ ਡੋਬਣ ਡਈ ਸੀ।
ਸੁਣ ਲੈ ਵੀਰ, ਨਵੀਆਂ ਕਹਾਣੀਆਂ ਬਣਾਤੀਆਂ, ਕੋਈ ਕਹਾਣੀ ਬਣਾਉਣੀ ਤੇ ਇਹਦੇ ਕੋਲ ਸਿੱਖੇ।
ਨਹੀਂ ਪਰਮਜੀਤ, ਤੂੰ ਇਹਦੇ ਕੋਲ ਕੀ ਲੈਣਾ ਸੀ ਨਿਆਣੇ ਕੋਲ? ਤੂੰ ਮੈਨੂੰ ਪੁੱਛ ਲੈਣੀ ਓ ਕੀ ਇਹਦਾ ਜੀ ਹੱਤਿਆ ਲੱਗੀ ਹੈ ਤੂੰ ਕਰਨ? ਡੋਬਿਆ ਤੂੰ ਪਾਣੀ ਚ ਉਹਨੂੰ ਗੋਤੇ ਦਿੱਤੇ ਵਿਚਾਰੇ ਨੂੰ ਤੂੰ। ਬੇੜੀ ਦਾ ਤੇ ਝੂਠਾ ਹੀ ਨਾਂ ਲਾਉਣ ਡਈ ਵੀ ਤੂੰ ਖੇਡਣ ਡਿਆ ਸੀਗਾ।
ਮੰਮੀ, ਜੇ ਨਿਆਣੇ ਨੂੰ ਗੋਤੇ ਆਏ ਹੁੰਦੇ ਨਾ ਤੇ ਨਿਆਣਾ ਸੁਮਕੇ ਵੀ ਮਾਰਦਾ ਹੁੰਦਾ। ਉਹ ਤੇ ਵੇਖੋ ਤੁਹਾਡੇ ਸਾਹਮਣੇ ਚੰਗਾ ਭਲਾ ਖਲੋਤਾ ਵਾ।
ਸਿਰ ਤੇ ਉਹਦਾ ਸਾਰਾ ਭਿੱਜਾ, ਕੀ ਉਹਨੇ ਵਿਚਾਰੇ ਨੇ ਸੁਮਕੇ ਮਾਰਨੇ ਸੀਗੇ?
ਹਾਏ ਹਾਏ ਰੱਬਾ।
ਕੀ ਪਤਾ ਉਹਦਾ ਤੂੰ ਗਲਾ ਘੁੱਟਿਆ ਕਿ ਕੀ ਕੀਤਾ ਸਾਨੂੰ ਹੁਣ।
2 ਮਿੰਟ ਮੈਂ ਨਾਮ ਦੀ ਨਾ ਇੱਥੇ ਹੁਣੇ ਰੋਣ ਪਿੱਟਣ ਪੈ ਜਾਣਾ ਸੀ।
ਜੇ ਮੈਂ ਇਹਨੂੰ ਉਹ ਗੱਲ ਮਾਰਿਆ ਹੁੰਦਾ ਤੇ ਇਹ ਪਾਣੀ 'ਚ ਨਾ ਡੁੱਬਾ ਹੁੰਦਾ। ਮੇਰੀ ਗੱਲ ਸੁਣੋ, ਜਦੋਂ ਮੈਂ ਆਖਣ ਡਈ ਵੀ ਡਿੱਗ ਗਿਆ, ਪੈਰ ਤਿਲਕ ਗਿਆ ਤੇ ਵਾਲ ਤੇ ਉਹਦੇ ਗਿੱਲੇ ਹੋਣੇ ਹੀ ਆ।
ਉਹ ਬੇਕੂਫ ਜਨਾਨੀ ਏ।
ਪਹਿਲਾਂ ਤੂੰ ਉਹਦੇ ਦਿਵਾਲੇ ਹੋਈ ਹਾਂ, ਹੁਣ ਤੂੰ ਇਹਦੇ ਦਿਵਾਲੇ ਹੋ ਗਈ ਆ।
ਉਹ ਬੇਕੂਫ ਜਨਾਨੀ, ਅਕਲ ਕਰ। ਆ ਮਾਸੂਮ ਕੋ ਕੀ ਲੈਣ ਦੀ ਵਿਵਹਾਰ ਕਰਨ ਦੀ? ਬੱਚੇ ਰੱਬ ਦਾ ਰੂਪ ਹੁੰਦੇ ਆ, ਕੋਈ ਅਕਲ ਕਰ। ਜੇ ਤੇਰੇ ਬੱਚੇ ਏਦਾਂ ਕਰੇ ਫੇਰ ਤੇਰੇ ਤੇ ਕੀ ਬੀਤੇ?
ਵਾਹ ਜੀ ਵਾਹ, ਮੇਰੀ ਨਾ ਸੁਣਿਓ ਤੁਸੀਂ, ਭੈਣ ਦੀਆਂ ਹੀ ਗਹੋਗਲ ਸਾਈਡਾਂ ਲਈ ਜਾਇਓ ਜਾਂ ਮਾਂ ਦੀ ਸੁਣੀ ਜਾਇਓ। ਮੈਂ ਕੋਹ ਰੋਂਡੀ, ਇੱਕ ਤੇ ਮੈਂ ਜਾਨ ਬਚਾਈ ਤੇ ਦੂਜਾ ਉੱਤੋਂ ਮੇਰੇ ਉੱਤੇ ਇਲਜ਼ਾਮ ਲੱਗ ਗਿਆ। ਕਰ ਲੋ ਭਲਾ ਇਹ ਦੁਨੀਆ ਤੇ, ਹੁਣ ਨਹੀਂ ਕਿਸੇ ਦਾ ਵੀ ਭਲਾ ਕਰਨ ਦਾ ਜ਼ਮਾਨਾ ਰਹਿ ਗਿਆ।
ਜੀ ਤੇ ਕਰਦਾ ਤੈਨੂੰ ਹੁਣੇ ਤਲਾਕ ਲਿਖ ਦੇ ਦਾਂ, ਪਰ ਮੇਰੀ ਮਜਬੂਰੀ ਆ, ਮੈਂ ਦਿਨ ਦੇ ਨਹੀਂ ਸਕਦਾ।
ਭਾਬੀ, ਮੇਰੇ ਲਈ ਤੇ ਇਹੋ ਕੁਝ ਵਾ, ਤੈਨੂੰ ਵੀ ਪਤਾ ਵਾ ਵੀ ਮੈਂ ਇਹਦੇ ਲਈ ਆਪਣੀ ਜਾਨ ਵੀ ਦੇ ਸਕਦੀ ਆ, ਤੇ ਤੂੰ ਇਹਦੇ ਦੁਆਲੇ ਹੋ ਗਈ ਆ।
ਜਾਨ ਕੀ ਦੇ ਸਕਦੀ ਆ? ਜਾਨ ਤੇ ਤੂੰ ਮੇਰੀ ਲੈਣੀ ਕੀਤੀ ਆ। ਜਿੱਦਣ ਦੀ ਇਸ ਘਰ ਚ ਵਿੱਚ ਆਈ ਆ ਨਾ, ਮੇਰਾ ਤੇ ਤੂੰ ਲਹੂ ਪੀਤਾ ਵਾ। ਅੰਤਰੀ ਅੱਗੇ ਵੀ ਦੋ ਖਾਈ ਤੇ ਹੁਣ ਇਹਨੇ ਮੈਨੂੰ ਖਾਣਾ ਹੀ ਆ। ਜਿਹੜੇ ਘਰ ਚ ਇਹਦਾ ਪੈੜਾ ਪੈ ਜਾਂਦਾ ਨਾ, ਇਹ ਬਲਸਣੀ ਜਿਹਾ ਘਰ ਨੂੰ ਲੈ ਕੇ ਬਹਿ ਜਾਂਦੀ ਆ।
ਚੁੱਪ ਕਰ, ਰੌਲੀਆਂ ਪਾ, ਛੱਤਰ ਵਾਂਗੂ ਆ ਤੇਰੇ। ਤੇਰਾ ਖੂਨ ਪੀਤਾ, ਤੂੰ ਤੇ ਫਿੱਟੀ ਪਈ ਆ, ਤੂੰ ਸਾਡਾ ਟੱਬਰਾ ਖੂਨ ਪੀ ਕੇ ਰਾਜਦੀ ਡੈਣ।
ਮੇਰੀ ਸੁਣ ਲਓ ਗੱਲ, ਮੈਂ ਤੁਹਾਨੂੰ ਦੱਸਤਾ ਹੀ ਵੀ ਮੈਨੂੰ ਨਾ ਮੂੰਹ ਸੰਭਾਲ ਕੇ ਬੋਲੋ। ਜੇ ਮੈਨੂੰ ਵੱਧ ਘੱਟ ਬੋਲਿਆ ਨਾ ਤੇ ਮੇਥੋਂ ਬੁਰਾ ਕੋਈ ਨਹੀਂ ਜੇ।
ਕੀ ਕਰ ਦੇਂਗੀ ਤੂੰ? ਕੀ ਕਰ ਦੇਂਗੀ ਦੱਸ? ਅੱਗੇ ਮਾੜਾ ਕਾਂਡੀ ਤੂੰ।
ਇਹ ਵੀਰ, ਇਹ ਜੋ ਮਰਜ਼ੀ ਕਰੀ ਜਾਵੇ, ਅਸੀਂ ਇਹਦੀਆਂ ਸੁਣੀ ਜਾਈਏ ਬਸ।
ਤੂੰ ਤੇ ਨਾ ਚੁੱਪ ਹੀ ਕਰ ਜਾ, ਤੇਰੀ ਜ਼ਬਾਨ ਨਾ ਕੁਛ ਜ਼ਿਆਦਾ ਹੀ ਚੱਲਣ ਲੱਗ ਪਈ ਆ ਤੇ ਕੱਟਣ ਮੈਂ ਜਾਣਦੀ ਆ।
ਤੂੰ ਕੱਟ ਕੇ ਵੇਖੀ, ਅੱਗੇ ਮੈਂ ਚੁੱਪ ਕੀਤੀ, ਹੁਣ ਨਾ ਭਾਬੀ ਮੈਂ ਚੁੱਪ ਕੀਤੀ। ਇੱਥੇ ਗੱਲ ਮੇਰੇ ਬੱਚੇ ਦੀ ਆ, ਠੀਕ ਆ ਨਾ?
ਅੱਛਾ,
ਅੱਗੇ ਅੱਗੇ ਹੀ ਕਿ ਕੱਲੀ ਕੱਲੀ, ਹੁਣ ਇਹ ਨਾਲ ਆਪਾਂ ਤਿੰਨ ਜਣੇ, ਤੂੰ ਆ ਕੱਲੀ, ਤੇਰਾ ਜੀਣਾ ਹਰਾਮ ਕਰ ਦਾਂਗੇ ਤੇ।
ਇਸੇ ਹੀ ਗੱਲ ਦਾ ਰੋਣਾ ਵਾ ਵੀ ਮੇਰੀ ਕੋਈ ਸੁਣਦਾ ਹੀ ਨਹੀਂ, ਮੈਂ ਕੱਲੀ ਆ, ਇਹੋ ਹੀ ਚੰਗੀ ਲੱਗਦੀ ਆ, ਬਾਕੀ ਸਾਰੇ ਹੀ ਬੁਰੇ ਲੱਗਦੇ ਆ। ਤਾਂ ਹੀ ਤੇ ਮੈਂ ਆਨੀ ਆ ਵੀ ਇਹਨੂੰ ਇੱਥੋਂ ਘਲਾ ਦੋ ਤੇ ਮੇਰੇ ਗਲੋਂ ਬਲਾ ਲੱਥ ਜੇ, ਅਸੀਂ ਅੱਗੇ ਵਾਂਗੂ ਹੱਸਦੇ ਵਸਦੇ ਹੋ ਜਾਈਏ।
ਇਹ ਤਾਂ ਨਾ ਗਈ ਇੱਥੋਂ, ਤੂੰ ਜਾਏਂਗੀ ਜਾਣਾ ਚੰਗਾ, ਡੰਡੀ ਪਕੜੀ ਇੱਥੇ ਆਪਣੇ ਪੇਕੇ। ਇਹ ਤਾਂ ਵਸੂ ਇੱਥੇ ਹੁਣ ਭੈਣ ਆਡੀ, ਇਹ ਨਹੀਂ ਗਈ ਕਿਤੇ ਵੀ।
ਗੱਲ ਤੇ ਸਾਰੀ ਇਹੋ ਨਿਬੜਦੀ ਨਾ, ਅਸੀਂ ਬੱਚੇ ਨੂੰ ਪੁੱਛ ਲੈਨੇ ਆ ਕੀ ਕਿਹਾ ਇਹ, ਇਹਨੇ ਕੀ ਕੀਤਾ ਉੱਥੇ।
ਦੱਸ ਪੁੱਤ, ਕੀ ਹੋਇਆ ਸੀ ਸਟੋਰੀ ਦੱਸ ਮੈਨੂੰ ਪੁੱਤ।
ਭਲਾ ਕੀ ਕੀ ਹੋਇਆ ਸੀ?